ਕਿਸਾਨ। ਝੋਨੇ ਪੱਕ ਗਏ, ਝੋਨਿਆਂ ਤੋਂ ਅਸੀਂ ਪੱਕ ਗਏ। ਝੋਨੇ ਪੱਕ ਗਏ, ਝੋਨਿਆਂ ਤੋਂ ਅਸੀਂ ਪੱਕ ਗਏ। ਜਿੱਥੇ ਸਾਡੇ ਪਾਣੀ ਗਏ, ਉੱਥੇ ਸਾਡੇ ਲੱਕ ਗਏ। ਜਿੰਨੇ ਬਚੇ ਪਾਣੀ ਆਪਾਂ ਚੱਪਣੀ 'ਚ ਪਾ ਛੱਡੇ। ਜਿੰਨੇ ਬਚੇ ਪਾਣੀ ਆਪਾਂ ਚੱਪਣੀ 'ਚ ਪਾ ਛੱਡੇ। ਪਿਆਸ ਹੁਣ ਬੁਝਣੀ ਕੀ, ਡੁੱਬਦੇ ਹੀ ਨੱਕ ਗਏ। ਤੁਸੀਂ ਹੀ ਮੁਕਾਏ ਪਾਣੀ, ਤੁਸੀਂ ਕਰ ਛੱਡੇ ਧੂੰਏਂ। ਤੁਸੀਂ ਹੀ ਮੁਕਾਏ ਪਾਣੀ, ਤੁਸੀਂ ਕਰ ਛੱਡੇ ਧੂੰਏਂ। ਦੁਨੀਆ ਦੇ ਤਾਨੇ ਮਿਹਣੇ ਸੁਣ ਸੁਣ ਅੱਕ ਗਏ। ਚੰਗੇ ਸੀ ਉਹ ਸਮੇਂ ਜਦ ਬੀਜਦੇ ਜਵਾਰਾਂ ਸੀ। ਉਹ ਚੰਗੇ ਸੀ ਸਮੇਂ ਉਹ ਜਦ ਬੀਜਦੇ ਜਵਾਰਾਂ ਸੀ। ਲਿਪ ਲਿਪ ਵੱਟਾਂ ਹੁਣ ਤਾਂ ਰਹਿ ਸਾਡੇ ਲੱਕ ਗਏ। ਜਿਨ੍ਹਾਂ ਦੇ ਰਹਿਮੋ ਕਰਮ ਜੋ ਢੇਰੀਆਂ ਫਰੋਲਦੇ ਮੰਡੀ ਵਿੱਚ, ਜਿਨ੍ਹਾਂ ਦੇ ਰਹਿਮੋ ਕਰਮ ਜੋ ਢੇਰੀਆਂ ਫਰੋਲਦੇ, ਜਦ ਫਰੋਲਣੇ ਤੇ ਆਏ ਸਾਡੇ ਪੋਤੜਿਆਂ ਤੱਕ ਗਏ। ਬੜੇ ਗੇੜੇ ਵੱਜੇ, ਬੜੇ ਗੇੜੇ ਵੱਜੇ ਸਾਡੇ, ਕਦੇ ਬੈਂਕ ਕਦੇ ਫਾਈਨੈਂਸਾਂ। ਉਹ ਬੜੇ ਗੇੜੇ ਵੱਜੇ ਸਾਡੇ, ਕਦੇ ਬੈਂਕ ਕਦੇ ਫਾਈਨੈਂਸਾਂ। ਰੱਸੀ ਗਲ ਪਾ ਕੇ ਸੌਂ ਗਏ ਜਦੋਂ ਅਸੀਂ ਥੱਕ ਗਏ। ਰੱਸੀ ਗਲ ਪਾ ਕੇ ਸੌਂ ਗਏ ਜਦੋਂ ਅਸੀਂ ਥੱਕ ਗਏ।